ਇਹ ਕੱਲ ਈਵਨਿੰਗ ਟਾਈਮ ਡੀਐਸਪੀ ਸੁਲਤਾਨਪੁਰ ਲੋਧੀ ਦੀ ਅਗਵਾਈ ਹੇਠ ਐਸਐਚਓ ਸੁਲਤਾਨਪੁਰ ਲੋਧੀ ਹਰਗੁਰਦੇਵ ਉਹਨਾਂ ਨੇ ਬੰਦੇ ਨੂੰ ਇੰਟਰਸੈਪਟ ਕੀਤਾ ਸੀ ਬੂਸੋਵਾਲ ਰੋਡ ਤੋਂ। ਉਹਦੇ ਕੋਲੋਂ ਚੈਕਿੰਗ ਕਰਨ ਤੇ ਇੱਕ ਕਿਲੋ ਤੇ ਪੰਦਰਾਂ ਗ੍ਰਾਮ ਜਿਹੜੀ ਹੈ ਹੈਰੋਇਨ ਬਰਾਮਦ ਹੋਈ ਹੈ। ਤੇ ਉਹਦੇ ਤਹਿਤ ਅਸੀਂ ਕੇਸ ਰਜਿਸਟਰ ਕੀਤਾ ਹੈ ਇੱਥੇ ਸੁਲਤਾਨਪੁਰ ਲੋਧੀ ਵਿੱਚ। ਇਹਦਾ ਨਾਮ ਬੰਦੇ ਦਾ ਨਵਜੋਤ ਹੈਗਾ ਤੇ ਬੇਸਿਕਲੀ ਇਹ ਪਿੱਦੀ ਪਿੰਡ ਦਾ ਰਹਿਣ ਵਾਲਾ ਹੈਗਾ ਤਰਨਤਾਰਨ ਦਾ, ਤੇ ਇਹਦੀ ਕੋਈ ਛੱਬੀ ਦੇ ਲਗਭਗ ਏਜ ਹੈਗੀ ਹੈ ਔਰ ਇਹ ਉੱਥੋਂ ਲੈ ਕੇ ਆਇਆ ਸੀ, ਡਿਲੀਵਰੀ ਦੇਣੀ ਸੀ ਇਹਨੇ ਕਿਸੇ ਨੂੰ ਇੱਥੇ, ਤੇ ਉਹਦੇ ਦਰਮਿਆਨ ਹੀ ਇਹਨੂੰ ਇੰਟਰਸੈਪਟ ਕੀਤਾ ਸਾਡੀ ਪੁਲਿਸ ਨੇ ਔਰ ਇੱਥੇ ਅਸੀਂ ਕੇਸ ਰਜਿਸਟਰ ਕੀਤਾ। ਇਹਦੀ ਫਰਦਰ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਅਸੀਂ ਕਰ ਰਹੇ ਹਾਂ।
ਪਤਾ ਲੱਗ ਸਕੇ ਕਿ ਡਿਲੀਵਰੀ ਜਿਸ ਨੂੰ ਦੇਣਾ ਸੀ, ਇਹ ਕੌਣ ਸ਼ਖਸ ਸੀਗਾ ਜਾਂ ਕਿੱਥੋਂ ਦਾ ਸੰਬੰਧ ਸੀ?
ਉਹਦਾ ਹਾਂਜੀ ਪਤਾ ਹੈ ਸਾਨੂੰ, ਪਰ ਥੋੜ੍ਹਾ ਜਿਹਾ ਉੱਤੇ ਵਰਕ ਅਸੀਂ ਕਰ ਰਹੇ ਹਾਂ, ਤੋ ਇਸ ਕਰਕੇ ਡਿਸਕਲੋਜ਼ ਨਹੀਂ ਕਰ ਸਕਦੇ। ਤੇ ਉਹਦਾ ਵਰਕ ਉੱਤੇ ਚੱਲ ਰਿਹਾ ਸਾਡਾ ਵੀ ਉਹਨੂੰ ਵੀ ਅਸੀਂ ਨੈਬ ਕਰੀਏ ਤਾਂ ਤੋਂ ਵੀ ਪਤਾ ਕਰੀਏ ਵੀ ਕੀ ਇਹੋ ਸਾਰਾ ਹੈਗਾ ਸਾਰਾ ਮਤਲਬ।
ਕੋਈ ਪਹਿਲਾਂ ਵੀ ਕ੍ਰਿਮੀਨਲ ਰਿਕਾਰਡ ਹੈਗਾ?
ਇਹਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਚੈੱਕ ਕੀਤਾ, ਬਾਕੀ ਫਿਰ ਵੀ ਕਿਉਂਕਿ ਹੁਣ ਇਹਦੇ ਅਰੈਸਟ ਪਾਈ ਹੈ, ਇਹਦਾ ਬਾਰਾਂ ਤਰੀਕ ਤੱਕ ਸਾਡੇ ਕੋਲ ਪੁਲਿਸ ਰਿਮਾਂਡ ਹੈ, ਤੇ ਉਹਦੇ ਦਰਮਿਆਨ ਕੋਈ ਪੁਲਿਸ ਜਿਹੜੀ ਅਸੀਂ ਰਿਮਾਂਡ 'ਚ ਪੁੱਛਗਿੱਛ ਕਰਾਂਗੇ ਹੋਰ।
ਹੋਰ ਵੀ ਲੋਕ ਸ਼ਾਮਲ ਨੇ ਇਹਨਾਂ
ਕਿਸ ਚੀਜ਼ ਤੇ ਆ ਰਿਹਾ ਸੀਗਾ?
ਮੋਟਰਸਾਈਕਲ।
ਹੋਰ ਵੀ ਲੋਕ ਸ਼ਾਮਲ ਨੇ?
ਹਾਂ, ਉਹ ਸਾਰਾ ਅਸੀਂ ਇੱਥੋਂ ਪੁਲਿਸ ਰਿਮਾਂਡ ਲਿਆ ਤਾਂ ਪੁੱਛਗਿੱਛ ਕਰ ਰਹੇ ਹਾਂ। ਬੇਸਿਕਲੀ ਇਹਦਾ ਇਹ ਪਤਾ ਲੱਗਿਆ ਵੀ ਇਹਦਾ ਜੀਜਾ ਹੈ ਇੱਕ, ਉਹ ਉੱਥੇ ਨਸ਼ੇ ਦਾ ਕੰਮ ਕਰਦਾ ਹੈਗਾ, ਉਹਨੇ ਇਹਨੂੰ ਭੇਜਿਆ ਸੀਗਾ। ਉਹ ਸਾਰਾ ਅਸੀਂ ਇਹਦੀ ਪੁੱਛਗਿੱਛ ਕਰਕੇ ਕਰਾਂਗੇ ਪੜਤਾਲ ਵੀ ਉਹ ਹੈ ਕਿੱਥੇ।
ਜਿਹੜੀ ਨਾਕੇਬੰਦੀ ਸੀਗੀ, ਇਹ ਅ, ਚੋਣਾਂ ਦੇ ਦੌਰਾਨ ਕੋਈ ਸੰਬੰਧਿਤ ਨਾਲ ਸੀਗੀ ਜਾਂ ਇੱਕ ਰੂਟੀਨ ਚੈੱਕ?
ਬੂਸਾ ਨਹੀਂ, ਉਹ ਕਿਉਂਕਿ ਇਲੈਕਸ਼ਨ ਦਰਮਿਆਨ ਤਾਂ ਥੋੜ੍ਹਾ ਜਿਹਾ ਪ੍ਰੋ ਐਕਟਿਵ ਪੁਲਿਸ ਹੁੰਦੀ ਹੈ ਤੇ ਉਹਦੇ ਤਹਿਤ ਹੀ ਇਹ ਸਾਰਾ ਚੱਲ ਰਿਹਾ ਸੀਗਾ ਆਪਰੇਸ਼ਨ ਜਿਹੜਾ ਹੈਗਾ। ਆਪਾਂ ਨਾਕੇ ਵਗੈਰਾ ਥੋੜ੍ਹਾ ਜਿਹਾ ਪੁਲਿਸ ਨੂੰ ਪ੍ਰੋ ਐਕਟਿਵ ਕੀਤਾ ਹੈਗਾ ਤੇ ਇਹਦੇ ਤਹਿਤ ਅਸੀਂ ਐਕਸਾਈਜ਼ 'ਤੇ ਵੀ ਕਾਫੀ ਵਰਕ ਕੀਤਾ ਹੈਗਾ। ਹੁਣ ਥੋੜ੍ਹੇ ਚਿਰਾਂ 'ਚ ਬਾਈ ਕੇਸ ਰਜਿਸਟਰ ਕੀਤੇ ਹੈਗੇ ਆ, ਜਦੋਂ ਦਾ ਕੋਡ ਲੱਗਾ ਹੈਗਾ ਉਹਦੇ ਤਹਿਤ ਕਾਫੀ ਵੱਡੀ ਮਾਤਰਾ ਵਿੱਚ ਲਾਹਣ ਜਾਂ ਚਾਲੂ ਭੱਠੀ ਹੈਗੀ ਹੈ ਜਾਂ ਨਜਾਇਜ਼ ਸ਼ਰਾਬ ਜਿਹੜੀ ਹੈ ਉਹ ਵੀ ਬਰਾਮਦ ਕੀਤੀ ਹੈ, ਸਪੈਸ਼ਲੀ ਇੱਥੇ ਸੁਲਤਾਨਪੁਰ ਲੋਧੀ ਦੇ ਏਰੀਏ ਜਿਹੜਾ ਮੰਡ ਏਰੀਆ ਆਪਣਾ ਲੱਗਦਾ ਹੈਗਾ। ਤੇ ਉੱਥੇ ਅਸੀਂ ਹੋਰ ਵੀ ਵਰਕ ਕਰ ਰਹੇ ਹਾਂ, ਡਰੋਨ ਦੀ ਸਹਾਇਤਾ ਦੇ ਨਾਲ ਇਹ ਸਾਰਾ ਆਪਰੇਸ਼ਨ ਜਿਹੜਾ ਅਸੀਂ ਚਲਾ ਰਹੇ ਹਾਂ ਐਕਸਾਈਜ਼ ਡਿਪਾਰਟਮੈਂਟ ਨੂੰ ਨਾਲ ਲੈ ਕੇ।
ਤੇ ਆਰੋਪੀ ਦਾ ਨਾਮ ਕੀ ਹੈ ਤੇ ਕਿੱਥੋਂ ਦਾ ਰਹਿਣ ਵਾਲਾ ਜੀ?
ਨਵਜੋਤ ਹੈ ਮੁੰਡਾ, ਪਿੱਦੀ ਦਾ ਰਹਿਣ ਵਾਲਾ, ਪਿੰਡ ਪਿੱਦੀ ਹੈ ਤੇ ਤਰਨ ਤਾਰਨ ਜ਼ਿਲ੍ਹੇ ਦਾ।
ਤਰਨਤਾਰਨ ਜ਼ਿਲ੍ਹੇ ਦਾ ਨਾਮ। ਤੇ ਹੁਣ ਤੱਕ ਦੀ ਪੁੱਛਗਿੱਛ 'ਚ ਕੋਈ ਸਾਹਮਣੇ ਆਇਆ ਕਿ?
ਹਾਂਜੀ, ਇਹੀ ਦੱਸਿਆ ਜਿਹੜਾ ਤੁਹਾਨੂੰ ਮੈਂ ਦੱਸਿਆ ਹੈਗਾ। ਬਾਕੀ ਇਹਦੀ ਪੁਲਿਸ ਰਿਮਾਂਡ ਅਸੀਂ ਲਿਆ ਬਾਰਾਂ ਤਰੀਕ ਤੱਕ ਤੇ ਇਹਦੇ ਫਰਦਰ ਹੋਰ ਅਸੀਂ ਪੁੱਛਗਿੱਛ ਕਰ ਰਹੇ ਹਾਂ।